ਪੂਰੀ ਦੁਨੀਆ ਦੇ ਵਿੱਚ ਵਸਦੇ ਨਾਨਕ ਨਾਮ ਲੇਵਾ ਸਿੱਖਾਂ ਵੱਲੋਂ ਆਪਣੀ ਹਰ ਰੋਜ਼ ਅਰਦਾਸ ਦੇ ਵਿੱਚ ਇਹ ਪੰਕਤੀ ਸ਼ਾਮਲ ਕੀਤੀ ਗਈ ਹੈ ਕਿ ਉਹਨਾਂ ਗੁਰਦੁਆਰਿਆਂ ਗੁਰਧਾਮਾਂ ਤੇ ਦਰਸ਼ਨ ਦਿਦਾਰੇ ਬਖਸ਼ੇ ਜਾਣ ਜਿਸ ਨੂੰ ਖਾਲਸਾ ਪੰਥ ਤੋਂ ਵਿਛੋੜਿਆ ਗਿਆ, ਤੇ ਦਰਸ਼ਨ ਦਿਦਾਰੇ ਸੰਭਵ ਬਣਾਉਣ ਦੇ ਲਈ ਜਾਂ ਸੁਖਾਲੇ ਬਣਾਉਣ ਦੇ ਲਈ ਹਰ ਹੀਲਾ ਵਸੀਲਾ ਵਰਤਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇੱਕ ਅਜਿਹਾ ਹੀ ਉੱਦਮ, ਇੱਕ ਅਜਿਹਾ ਹੀ ਉਪਰਾਲਾ ਹੋਰ ਹੋਇਆ ਯੂਕੇ ਦੀ ਧਰਤੀ ਤੇ। ਸਰਦਾਰ ਗੁਰਿੰਦਰ ਸਿੰਘ ਬਾਵਾ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ birmingham ਵਿਖੇ ਇੱਕ ਤਾਲਮੇਲ ਕੇਂਦਰ ਸਥਾਪਿਤ ਕੀਤਾ ਗਿਆ। ਦਰਅਸਲ ਯੂਰਪ ਅਤੇ england ਦੀਆਂ ਸੰਗਤਾਂ ਜਦੋਂ ਵੀ ਭਾਵੇਂ ਉਹ ਭਾਰਤ ਦੇ ਗੁਰਧਾਮ ਹੋਣ ਜਾਂ ਪਾਕਿਸਤਾਨ ਦੇ ਗੁਰਧਾਮ ਹੋਣ, ਜਦੋਂ ਵੀ ਇੱਥੇ ਆਉਂਦੇ ਸੀ ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਤਾਲਮੇਲ ਦੀ ਘਾਟ ਹੈ ਜਿਹੜੀ ਉਹ ਰਹਿੰਦੀ ਸੀ। ਸੋ ਸੰਗਤਾਂ ਦੀ ਪੁਰਜੋਰ ਮੰਗ ਨੂੰ ਵੇਖਦਿਆਂ ਹੋਇਆਂ ਸਰਦਾਰ ਗੁਰਿੰਦਰ ਸਿੰਘ ਬਾਵਾ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਤੁਸੀਂ ਇਹ ਕੇਂਦਰ ਚਲਾਓ, ਜਿੱਥੇ ਗੁਰਦੁਆਰਾ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਜੇ ਕੋਈ ਸੰਗਤ ਆਉਣਾ ਚਾਹੁੰਦੀ ਹੈ, ਕੋਈ ਰੂਮ ਬੁਕਿੰਗ ਕਰਾਉਣਾ ਚਾਹੁੰਦੇ ਨੇ, ਕੋਈ ਸੇਵਾ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਸਾਰੀ ਸਟੀਕ ਤੇ ਸਹਿਯੋਗ ਜਾਣਕਾਰੀ ਹੈ ਜਿਹੜੀ ਉਹ ਉੱਥੋਂ ਮਿਲ ਸਕੇ। ਸੋ ਇਹ ਨਵਾਂ ਕੇਂਦਰ ਦੁਨੀਆ ਦੇ ਵਿੱਚ ਭਾਰਤ ਤੋਂ ਬਾਹਰ ਪਹਿਲੀ ਵਾਰੀ ਖੋਲ੍ਹਿਆ ਗਿਆ।
ਅਰਦਾਸ ਬੇਨਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਨਾਲ england ਦੀ ਸੰਗਤਾਂ ਦੇ ਮੰਗ ਅਨੁਸਾਰ ਤਾਲਮੇਲ ਕੇਂਦਰ ਦਾ ਆਰੰਭਤਾ ਲਈ ਅਰਦਾਸ ਬੇਨਤੀ ਹੈ। ਸੱਚੇ ਸਤਿਗੁਰੂ ਜੀਓ, ਅਰਜ਼ੋਈ ਬੇਨਤੀ ਹੈ, ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਭਰੇ ਹੱਥ ਸਮੂਹ ਸਾਧ ਸੰਗਤ ਅਤੇ ਸੇਵਾਦਾਰਾਂ ਦੇ ਸੀਸ ਉੱਪਰ ਭਰੇ ਰੱਖੋ।
ਲੰਡਨ ਦੇ ਇਸ ਏਅਰਪੋਰਟ ਤੇ ਲੱਗੀਆਂ ਪੰਥ ਦੀਆਂ ਰੌਣਕਾਂ ਇਹ ਇਸ਼ਾਰਾ ਕਰਦੀਆਂ ਨੇ ਕਿ ਸਿੱਖ ਕੌਮ ਕੁਝ ਨਿਵੇਕਲਾ ਤੇ ਵੱਖਰਾ ਉਪਰਾਲਾ ਕਰਨ ਜਾ ਰਹੀ ਹੈ, ਤੇ ਇਹ ਹੋ ਵੀ ਗਿਆ। ਯੂਰਪ ਅਤੇ england ਦੀਆਂ ਸੰਗਤਾਂ ਜਦੋਂ ਵੀ ਆਪਣੇ ਮੁਲਕ ਤੋਂ ਭਾਰਤ ਗੁਰਧਾਮਾਂ ਤੇ ਦਰਸ਼ਨ ਕਰਨ ਆਉਂਦੀਆਂ ਸਨ ਤਾਂ ਉਹਨਾਂ ਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਵਿਦੇਸ਼ ਦੀਆਂ ਸੰਗਤਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਸੰਗਤਾਂ ਨੂੰ ਦਰਸ਼ਨਾਂ ਤੇ ਸੇਵਾ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਇੱਕ ਵਿਸ਼ੇਸ਼ ਤਾਲਮੇਲ ਕੇਂਦਰ ਦੀ ਸਥਾਪਨਾ england ਦੀ ਧਰਤੀ ਤੇ ਕੀਤੀ ਜਾਣੀ ਚਾਹੀਦੀ ਹੈ। ਸੰਗਤਾਂ ਦੀ ਇਸੇ ਮੰਗ, ਲੋੜਾਂ ਅਤੇ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਖਾਸ ਤੌਰ ਤੇ ਸਰਦਾਰ ਗੁਰਿੰਦਰ ਸਿੰਘ ਬਾਵਾ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ england ਦੇ birmingham ਵਿਖੇ ਇੱਕ ਵਿਸ਼ੇਸ਼ ਤਾਲਮੇਲ ਕੇਂਦਰ ਦੀ ਸਥਾਪਨਾ ਕੀਤੀ ਗਈ ਹੈ। ਇਸ ਦਾ ਉਦਘਾਟਨੀ ਸਮਾਗਮ ਬੀਤੇ ਕੱਲ੍ਹ ਪੰਥਕ ਰਵਾਇਤਾਂ ਨਾਲ ਹੋਇਆ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਅਤੇ ਵੱਖੋ-ਵੱਖ ਪੰਥਕ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਆਨਲਾਈਨ ਹਾਜ਼ਰੀ ਭਰੀ।
ਸਰਦਾਰ ਅ, ਹਰਜਿੰਦਰ ਸਿੰਘ ਜੀ ਧਾਮੀ ਜੋ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਇੱਕ ਜਿੱਥੇ ਜਿੱਥੇ ਵੀ ਸਾਡੀ ਸੰਗਤ ਹੈ, ਐਨ ਆਰ I ਵੀਰ ਬਹੁਤ ਤਾਦਾਦ ਦੇ ਵਿੱਚ ਆ, ਉਹ ਭਾਵੇਂ england ਆ, ਭਾਵੇਂ ਕੈਨੇਡਾ, ਭਾਵੇਂ ਅਮਰੀਕਾ ਹੈਗੇ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹ, ਅ, ਜਰਮਨ, ਇਹਨਾਂ ਕੰਟਰੀਆਂ ਦੇ ਵਿੱਚ ਅਸੀਂ ਆਪਣੇ ਤਾਲਮੇਲ ਜਿਹੜੇ ਆ, ਅ, ਜਿੱਦਾਂ ਹੁਣ ਸਬ ਆਫਿਸ ਖੋਲ੍ਹਿਆ, ਖੋਲ੍ਹਣ ਜਾ ਰਹੇ, ਤੇ ਐਨ ਆਰ ਵੀਰਾਂ ਨੂੰ ਲਾਗੇ ਲਿਆ ਕੇ ਅ, ਤੇ ਉਹਨਾਂ ਨੂੰ ਅ, ਕੋਈ ਵੀ ਮੁਸ਼ਕਲ ਜਿਹੜੀ ਆ ਜਦੋਂ ਦਰਸ਼ਨ ਦਿਦਾਰੇ ਕਰਦੇ ਆ, ਕਿਉਂਕਿ ਕੇਂਦਰੀ ਸਥਾਨ ਸਾਡਾ ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਆ, ਇੱਦਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਦੇ, ਪੰਜਾਂ ਤਖਤਾਂ ਦੇ ਦਰਸ਼ਨ ਦਿਦਾਰੇ ਜਦੋਂ ਕਰਦੇ ਆ ਤੇ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਤੇ ਕੰਪਲੇਨ ਵੀ ਆਉਂਦੀ ਹੈ। ਉਹਦੇ ਸੰਬੰਧੀ ਅਸੀਂ ਅੱਜ ਜਿਹੜਾ ਦਫ਼ਤਰ ਅਮ, england ਦੀ ਧਰਤੀ ਤੇ birmingham ਵਿੱਚ ਖੋਲ੍ਹਿਆ, ਤੇ ਇਹਦੇ ਲਈ ਅਸੀਂ ਪਹਿਲੀ ਤੇ ਇਹ ਹੈ ਕਿ ਕਿਸੇ ਨੇ ਵੀ ਰਿਹਾਇਸ਼ ਸੰਬੰਧੀ ਅਹ, ਜਾਣਾ ਹੋਵੇ ਤੇ ਇਹ ਅਕੈਡਮੀ ਜਦੋਂ ਵੀ ਇਹਨਾਂ ਨਾਲ ਰਾਬਤਾ ਕਾਇਮ ਕਰੂੰਗੇ, ਅਹ, ਖਾਲਸਾ ਪੰਥ ਅਕੈਡਮੀ ਜਿਹੜੀ ਖੋਲ੍ਹੀ ਗਈ ਹੈ, ਤਾਂ ਉਹ ਸੰਗਤ ਦੀ ਸਹੂਲਤ ਦੇ ਲਈ ਉਹਨਾਂ ਨੂੰ ਕਮਰੇ ਬੁੱਕ ਕਰਕੇ ਦੇਣ। ਜਨਰੇਸ਼ਨ ਸਾਡੀ ਆਉਂਦੀ ਹੈ ਜਿਹੜੀ, ਉਹਨੂੰ ਪੰਜਾਬੀ ਬਾਰੇ ਗਿਆਨ ਨਹੀਂ ਹੁੰਦਾ। ਅਸੀਂ ਉਹਦੇ ਲਈ ਵੀ ਉਪਰਾਲਾ ਕਰਾਂਗੇ, ਆਪਣੇ ਪ੍ਰਚਾਰਕ ਜਿਹੜੇ ਜਿਹੜੇ ਇੰਗਲਿਸ਼ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਸਮਝਾਉਣਗੇ ਸਿੱਖ ਇਤਿਹਾਸ ਬਾਰੇ ਤੇ ਗੁਰਬਾਣੀ ਬਾਰੇ, ਤਾਂ ਉਹਦਾ ਵੀ ਉਪਰਾਲਾ ਜਿਹੜਾ ਕੀਤਾ ਜਾਊ।
ਸਰਦਾਰ ਗੁਰਿੰਦਰ ਸਿੰਘ ਬਾਵਾ ਦੇ ਇਸ ਉਪਰਾਲੇ ਨਾਲ ਪੂਰੇ ਯੂਰਪ ਦੀਆਂ ਸੰਗਤਾਂ ਨੂੰ ਫਾਇਦਾ ਹੋਵੇਗਾ ਅਤੇ ਇਸ ਤਾਲਮੇਲ ਕੇਂਦਰ ਰਾਹੀਂ ਸੰਗਤਾਂ ਤਖਤ ਸਾਹਿਬਾਨ ਅਤੇ ਪੰਥ ਦੀਆਂ ਪ੍ਰਮੁੱਖ ਸੰਸਥਾਵਾਂ ਨਾਲ ਸਿੱਧੇ ਤੌਰ ਤੇ ਜੁੜਨਗੀਆਂ। ਯੂਰਪ ਅਤੇ england ਦੀਆਂ ਸੰਗਤਾਂ ਜਦੋਂ ਵੀ ਹੁਣ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਭਾਰਤ ਆਉਣਗੀਆਂ ਤਾਂ ਇਸ ਤਾਲਮੇਲ ਕੇਂਦਰ ਰਾਹੀਂ ਉਹਨਾਂ ਲਈ ਰਿਹਾਇਸ਼, ਯਾਤਰਾ ਅਤੇ ਹੋਰ ਲੋੜੀਂਦੇ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਯਕੀਨੀ ਬਣਾਏ ਜਾਣਗੇ। ਸੰਗਤਾਂ ਨੂੰ ਦਰਸ਼ਨਾਂ ਤੇ ਸੇਵਾ ਸਮੇਂ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇਗਾ।
ਸਿੱਖ ਕੌਮ ਉਹ ਸੋ- ਕੌਮ ਹੈ ਜਿੱਥੇ ਗੁਰੂ ਦਾ ਇੱਕ ਖਾਲਸਾ ਵੀ ਸਵਾ ਲੱਖ ਦੇ ਬਰਾਬਰ ਹੈ। ਬਸ ਲੋੜ ਹੈ ਇਸ ਪ੍ਰੇਮ ਦੀ ਧਾਰਾ ਵਿੱਚ ਆਉਣ ਦੀ। ਮੇਰੇ ਸਤਿਗੁਰ ਕਹਿੰਦੇ ਆ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਤਿਗੁਰ ਬਖਸ਼ਿਸ਼ ਕਰਨ ਇਸ birmingham ਦੀ ਧਰਤੀ ਤੋਂ, ਇਸ ਅਸਥਾਨ ਤੋਂ ਜੋ ਪ੍ਰੇਮ ਦੀ ਲਹਿਰ ਅੱਜ ਉੱਠੀ ਹੈ, ਇਸ ਸਮੁੱਚੇ ਸੰਸਾਰ ਦੇ ਸਿੱਖ ਜਗਤ ਨੂੰ ਕਲਾਵੇ ਵਿੱਚ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੇਵਾਵਾਂ ਦਾ ਲਾਹਾ ਵੀ ਲਵੇ, ਆਪਣੀਆਂ ਸੇਵਾਵਾਂ ਵੀ ਦੇਵੇ, ਆਪਣੇ ਸੁਝਾਅ ਵੀ ਦੇਵੇ ਤੇ ਜੀ ਸਦਕੇ ਜੀ ਕਰਕੇ ਆਵੇ। ਅਸੀਂ ਜੀ ਆਇਆਂ ਕਰਨ ਨੂੰ ਤਿਆਰ ਬੈਠੇ ਹਾਂ। ਅਸੀਂ ਇਸ ਗੱਲ ਦੀਆਂ ਖੁਸ਼ੀਆਂ ਲਵਾਂਗੇ ਕਿ ਜਦੋਂ ਸੰਗਤਾਂ ਇੱਥੋਂ ਉੱਥੇ ਦਰਸ਼ਨਾਂ ਦੇ ਦਾਇਰੇ ਨੂੰ ਜਾਣ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ, ਬੁਕਿੰਗ ਇੱਥੋਂ ਕਰਕੇ ਜਾਣ। ਤੇ ਇਸ ਤੋਂ ਇਲਾਵਾ ਵੀ ਜਿਸ ਤਰ੍ਹਾਂ ਦੀਆਂ ਸੇਵਾਵਾਂ ਦੀ ਉਹ ਮੰਗ ਕਰਨਗੇ, ਕਿਸੇ ਨੇ ਰੁਮਾਲਾ ਸਾਹਿਬ ਦੀ ਸੇਵਾ ਕਰਨੀ ਹੈ, ਕਿਸੇ ਨੇ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਹੈ, ਕਿਸੇ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਨੀ ਹੈ, ਉਹ ਸਾਰੀਆਂ ਸੇਵਾਵਾਂ ਘਰੋਂ ਹੀ ਤੈਅ ਕਰਕੇ ਤੁਰਨ ਤਾਂ ਜੋ ਉਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਸਾਰੀਆਂ ਸੇਵਾਵਾਂ ਮਿਲ ਸਕਣ। ਕੋਟ ਕੋਟਾਨ ਧੰਨਵਾਦ ਸਮੂਹ ਸਾਧ ਸੰਗਤ ਦਾ, ਤੇ ਉਸ ਤੋਂ ਵੀ ਜ਼ਿਆਦਾ ਉਹ ਬੱਚੇ, ਉਹ ਨੌਜਵਾਨ ਪੀੜ੍ਹੀ ਜਿਨ੍ਹਾਂ ਨੇ ਇੱਥੇ ਸਾਨੂੰ ਪਿਆਰ ਨਾਲ ਬੁਲਾਇਆ, ਖਾਲਸਾ ਪੰਥ ਅਕੈਡਮੀ ਦੇ ਵਿੱਚ ਇਹ ਸ਼ੁਰੂਆਤ ਕਰਵਾਈ ਹੈ। ਸਤਿਗੁਰ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਵਿੱਚ ਇਹ ਸੇਵਾਵਾਂ ਅੱਗੇ ਤੁਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਸ ਤਾਲਮੇਲ ਕੇਂਦਰ ਦੇ ਸੰਚਾਲਨ ਦੀ ਸੇਵਾ ਸਰਦਾਰ ਗੁਰਿੰਦਰ ਸਿੰਘ ਬਾਵਾ ਹੋਰਾਂ ਨੂੰ ਸੌਂਪੀ ਗਈ ਹੈ, ਜੋ ਸ਼੍ਰੋਮਣੀ ਕਮੇਟੀ ਮੈਂਬਰ ਹੋਣ ਦੇ ਨਾਲ ਨਾਲ ਪੰਜੇ ਤਖਤ ਸਾਹਿਬਾਨਾਂ ਦੇ ਬੋਰਡ ਦੇ ਮੈਂਬਰ ਵੀ ਨੇ, ਜਿਨ੍ਹਾਂ ਦੇ ਯਤਨਾਂ ਸਦਕਾ ਹੀ ਭਾਰਤ ਤੋਂ ਬਾਹਰ ਪਹਿਲੀ ਵਾਰ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵੱਡਾ ਤਾਲਮੇਲ ਕੇਂਦਰ ਖੋਲ੍ਹਿਆ ਗਿਆ। ਇਸ ਤਾਲਮੇਲ ਕੇਂਦਰ ਦੇ ਉਦਘਾਟਨ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੀ ਬਹੁਤ ਉਤਸ਼ਾਹ ਦੇ ਵਿੱਚ ਹੈ। Bureau report, P T C news.